ਪੁਲਿਸ ਸਿਆਸੀ ਗੁੰਡਾ ਕਲਚਰ ਮੁਰਦਾਬਾਦ। ਸਾਬਕਾ ਸਰਪੰਚ ਹੁਕਮੀ ਤੇ ਉਸਦੀ ਗੁੰਡਾ ਢਾਣੀ ਨੂੰ ਗ੍ਰਿਫਤਾਰ ਕਰੋ। ਸਾਬਕਾ ਸਰਪੰਚ ਹੁਕਮੀ ਤੇ ਉਸਦੀ ਗੁੰਡਾ ਢਾਣੀ ਨੂੰ ਗ੍ਰਿਫਤਾਰ ਕਰੋ। ਲੋਕ ਏਕਤਾ ਜਿੰਦਾਬਾਦ। ਹਮਲਾ ਕਰਨ ਵਾਲੇ ਦੋਸ਼ੀਆਂ ਤੇ ਐਸਸੀ ਐਸਟੀ ਐਸਸੀ ਐਸਟੀ ਤੇ ਪਰਚਾ ਦਰਜ ਕਰੋ। ਹਮਲਾ ਕਰਨ ਵਾਲੇ ਦੋਸ਼ੀਆਂ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰੋ। ਲੋਕ ਏਕਤਾ ਜਿੰਦਾਬਾਦ। ਜੁਰਮ ਨਹੀਂ ਝੱਲਾਂਗੇ।
ਆਹ ਭਰਾਵੋ, ਜਿਹੜਾ ਹਰ ਭਗਵਾਨ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਆਗੂ ਤੀ ਸੂਬੇ ਦਾ, ਉਹਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ। ਪਾਪੜੇ ਪਿੰਡ ਦਾ ਹੁਕਮੀ ਸਰਪੰਚ ਆ ਜਿਹੜਾ ਸਾਬਕਾ, ਉਹ ਭਰਾਵੋ ਜਿਹਦੀ ਮਰਜ਼ੀ ਸਰਪੰਚੀ ਹੋਵੇ, ਭਾਵੇਂ ਮਜ਼ਦੂਰ ਦੀ ਹੋਵੇ, ਭਾਵੇਂ ਜਨਰਲ ਹੋਵੇ, ਉਹ ਆਪਣੀ ਸਰਪੰਚੀ ਚਲਾਉਂਦਾ ਤੇ ਮਜ਼ਦੂਰਾਂ ਦੇ ਉੱਪਰ ਆਪਣਾ ਦਬਦਬਾ ਬਣਾ ਕੇ ਰੱਖਦਾ। ਜਿਹੜੀ ਕਿ ਉੱਥੇ ਮਜ਼ਦੂਰਾਂ ਦੇ ਹਿੱਸੇ ਦੀ ਤੀਜੇ ਦੀ ਜ਼ਮੀਨ ਤੀ ਭਰਾਵੋ, ਇਹਨਾਂ ਨੇ ਸੰਘਰਸ਼ ਕਰਕੇ ਉਹ ਜ਼ਮੀਨ ਲੱਤੀ ਆ, ਜਿਹੜੀ ਕਿ ਠੇਕੇ ਦੇ ਉੱਪਰ ਉਹਦਾ ਸਰਕਾਰੀ ਤੌਰ ਤੇ ਜਿਵੇਂ ਬੋਲੀ ਹੁੰਦੀ ਆ, ਉੱਕਣ ਉਹ ਬੋਲੀ ਕਰਕੇ ਕਾਗਜ਼ੀ ਕਾਰਵਾਈ ਰਾਹੀਂ ਜ਼ਮੀਨ ਲੱਤੀ ਆ ਉਹਨਾਂ ਨੇ। ਪਿਛਲੀ ਵਾਰ ਵੀ ਇਹਨਾਂ ਨੇ ਕਲੇਸ਼ ਕੀਤਾ ਮਜ਼ਦੂਰ ਪਰਿਵਾਰਾਂ ਦੇ ਨਾਲ, ਕੀ ਕਹਿ ਕੇ ਵੀ ਜਿਹੜੀ ਉੱਥੇ ਦੀ ਮਿੱਟੀ ਖੇਤ ਦੇ ਵਿੱਚੋਂ ਮਜ਼ਦੂਰਾਂ ਦੇ ਉਹ ਚੱਕੀ ਗਈ ਆ, ਸਤਾਈ ਕਿੱਲੇ ਜਿਹੜੇ ਜਨਰਲ ਕੈਟਾਗਰੀ ਜ਼ਮੀਨ ਬਾਹਰ ਰਹੀ ਆ, ਤੇਰਾਂ ਸਾਢੇ ਤੇਰਾਂ ਕਿੱਲੇ ਵਾਂਗੂ ਮਜ਼ਦੂਰਾਂ ਦੇ ਹਿੱਸੇ ਚ ਆਈ ਆ। ਉਹ ਛੱਬੀ ਕਿੱਲਿਆਂ ਚੋਂ ਵੀ ਮਿੱਟੀ ਚੱਕੀ ਜਾ ਸਕਦੀ ਸੀ, ਪਰ ਮਜ਼ਦੂਰਾਂ ਨਾਲ ਟਕਰਾਅ ਕਰਨ ਦੇ ਲਈ ਇਹਨਾਂ ਨੇ ਉਹ ਜ਼ਮੀਨ ਦੇ ਵਿੱਚੋਂ ਮਿੱਟੀ ਚੱਕੀ ਮਜ਼ਦੂਰਾਂ ਵਾਲੀ ਚੋਂ ਵੀ ਗੁਰੂ ਘਰੇ ਪਾਉਣੀ ਆ। ਉਹਨੂੰ ਸੋਚਦੇ ਹੋਏ ਮਜ਼ਦੂਰ ਜਥੇਬੰਦੀ ਨੇ ਬੀਕੇਯੂ ਏਕਤਾ ਉਗਰਾਹਾਂ ਨਾਲ ਗੱਲ ਕਰੀ। ਬੀਕੇਯੂ ਏਕਤਾ ਉਗਰਾਹਾਂ ਨੇ ਵਿੱਚ ਆਗੂ ਗਏ, ਜ਼ਿਲ੍ਹਾ ਪੱਧਰੀ, ਸੂਬਾ ਪੱਧਰੀ, ਕਿਹਾ ਵੀ ਗੁਰੂ ਘਰ ਦੇ ਵਿੱਚ ਮਿੱਟੀ ਪਾਉਣੀ ਆ, ਕੋਈ ਗੱਲ ਨਹੀਂ ਵੀ, ਪਰ ਇਹਨਾਂ ਦੀ ਜਿਹੜੀ ਸਰੋਂ ਵਗੈਰਾ ਜਵੀ ਵਗੈਰਾ ਪੱਟੀ ਗਈ ਆ, ਉਹਦਾ ਇਹਨਾਂ ਨੂੰ ਖਰਚਾ ਦਿੱਤਾ ਜਾਵੇ। ਉਹਦੇ ਉੱਪਰ ਹੁਕਮੀ ਸਰਪੰਚ ਮੰਨਿਆ ਵੀ ਖਰਚਾ ਦਵਾਂਗੇ, ਪਰ ਜਿਹੜਾ ਦਿੱਤਾ ਨਹੀਂ ਗਿਆ। ਹੁਣ ਉੱਥੇ ਮਜ਼ਦੂਰਾਂ ਦੀਆਂ
ਜਾਣੀ ਉਹਨਾਂ ਤੇ
ਪੰਜ ਕਨਾਲਾਂ ਵਾਂਗੂ ਸਬਜ਼ੀ ਲਾਈ ਹੋਈ ਤੀ, ਸਾਰੇ ਮਜ਼ਦੂਰ ਉਹਨੂੰ ਰਲ ਮਿਲ ਕੇ ਵਾਹੁੰਦੇ ਤੇ ਕਈ ਘਰ ਜ਼ਮੀਨ ਨੂੰ ਤੇਰਾਂ ਕਿੱਲਿਆਂ ਨੂੰ, ਜਿਹੜੀ ਕਿ ਉਹ ਉਜਾੜੀ ਗਈ ਆ, ਬਾਅਦ ਤੇ ਤਬਾਹ ਕਰਤੀ, ਜਿਹਦੇ ਵਿੱਚੋਂ ਲਗਭਗ ਉਹ ਹਜ਼ਾਰ ਬਾਰਾਂ ਸੌ ਦੀ ਡੇਲੀ ਸਬਜ਼ੀ ਵੇਚਦੇ ਤੇ ਤਿੰਨ ਮਹੀਨੇ ਉਹਨਾਂ ਨੇ ਸਬਜ਼ੀ ਵੇਚਣੀ ਤੀ। ਉਹ ਉੱਥੇ ਕੀ ਕਹਿ ਕੇ ਕਹਿੰਦੇ ਵਾਟਰ ਬਾਕਸ ਲੱਗਣਾ, ਜਿਹੜੀ ਵਾਟਰ ਬਾਕਸ ਲੱਗਣਾ ਉਹ ਕੀਲਾ ਭਰਾਵੋ ਉਹਨਾਂ ਨੇ ਛੱਡ ਰੱਖਿਆ ਅਲੱਗ, ਪਰ ਉਹਦੇ ਉੱਪਰ ਨਹੀਂ ਕਹਿੰਦੇ ਲਾਉਣਾ ਜਿਹੜਾ ਕੀਲਾ ਛੱਡਿਆ। ਇੱਕ ਉੱਥੇ ਮੂਨਕ ਦਾ ਹੋਰ ਕਿਸਾਨ ਆ ਜਿਹਨੇ ਉੱਥੇ ਜਗ੍ਹਾ ਪਾਈ ਆ, ਉਹਦੇ ਘਰ ਨੂੰ ਰਾਹ ਪਕਾਉਣਾ ਚਾਹੁੰਦੇ ਨੇ ਉੱਥੇ ਦੀ, ਜਿੱਥੇ ਹੁਣ ਲਾਉਣਾ ਚਾਹੁੰਦੇ ਨੇ, ਕਿਉਂਕਿ ਉੱਥੇ ਜਿਹੜਾ ਸਰਪੰਚ ਆ ਹੁਕਮੀ, ਉਹ ਆਪਣਾ ਹੁਕਮ ਚਲਾਉਣਾ ਚਾਹੁੰਦਾ ਪਿੰਡ ਦੇ ਉੱਪਰ, ਜਿਹੜਾ ਕਿ ਹਰ ਭਗਵਾਨ ਆ, ਮਜ਼ਦੂਰ ਜਥੇਬੰਦੀ ਦਾ ਆਗੂ ਆ। ਇਹਦੇ ਉੱਪਰ ਜਾਨਲੇਵਾ ਹਮਲਾ ਕੀਤਾ, ਮੋਢੇ ਤੋੜ ਤੇ ਭਰਾਵੋ ਉਹਦੇ। ਕੁੱਟ ਤੁਹਾਨੇ ਦੇਖੀ ਆ ਉਹਦੇ ਕਿਹੜੇ ਤਰੀਕੇ ਨਾਲ ਗਲ ਪਏ ਨੇ ਆ ਕਿੰਨੇ ਬੰਦੇ ਨੇ, ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਵੀਡੀਓ। ਮੌਕੇ ਤੇ ਬੰਦਾ ਨਹੀਂ ਖੜਾ ਹੁੰਦਾ, ਐ ਵੀਡੀਓ ਬਣਾਉਂਦਾ ਹੁੰਦਾ, ਉਹ ਤੋਂ ਮੌਕੇ ਤੇ ਜਿੰਨੀ ਕੁ ਬਣੀ ਬਣਾਈ ਗਈ। ਤੇ ਇੱਥੇ ਦਾ ਪ੍ਰਸ਼ਾਸਨ ਕੀ ਕਰਦਾ ਤੇ ਇੱਥੇ ਦੀ ਸਰਕਾਰ ਕਿਵੇਂ ਸੁੱਤੀ ਪਈ ਆ, ਉਹਦੇ ਬਾਰੇ ਤੁਹਾਨੂੰ ਥੋੜਾ ਜਿਹਾ ਚਾਨਣਾ ਪਾਉਣੇ ਆ। ਪਹਿਲਾਂ ਉਹਨੂੰ ਮੂਨਕ ਦਾਖਲ ਕੀਤਾ ਗਿਆ। ਮੂਨਕ ਤੋਂ ਡਾਕਟਰਾਂ ਨੇ ਆਪਣਾ ਪੱਲਾ ਝਾੜਦੇ ਹੋਏ, ਆਪਣਾ ਖਹਿੜਾ ਸੁਣਾਉਂਦੇ ਹੋਏ ਉਹਨਾਂ ਨੂੰ ਸੰਗਰੂਰ ਰੈਫਰ ਕਰਤਾ। ਸੰਗਰੂਰ ਦੇ ਵਿੱਚੋਂ ਰਾਤ ਨੂੰ ਸਵਾ ਗਿਆਰਾਂ ਦੇ ਲਗਭਗ ਉਹਨੂੰ ਪਟਿਆਲੇ ਨੂੰ ਰੈਫਰ ਕਰਤਾ। ਕੀ ਕਹਿ ਕੇ? ਸੀਟੀ ਸਕੈਨ ਹੋ ਗਈ, ਕਹਿੰਦੇ ਇਹਦੀ ਐਮ ਆਰ ਆਈ ਹੋਣੀ ਆ, ਐਮ ਆਰ ਆਈ ਪਟਿਆਲੇ ਹੋਊਗੀ। ਸੀ ਐਮ ਦਾ ਜ਼ਿਲ੍ਹਾ ਹੋਵੇ ਤੇ ਸੀ ਐਮ ਸਾਹਿਬ ਦਾ ਸੰਗਰੂਰ ਸ਼ਹਿਰ ਆ ਦੇ ਵਿੱਚ ਜ਼ਿਲ੍ਹਾ ਪੱਧਰੀ ਹਸਪਤਾਲ ਆ, ਜਿਹਦੇ ਵਿੱਚ ਐਮ ਆਰ ਆਈ ਦਾ ਪ੍ਰਬੰਧ ਨਹੀਂ ਹੈ। ਉੱਥੇ ਜਦੋਂ ਪਟਿਆਲੇ ਰਾਤ ਨੂੰ ਲੈ ਕੇ ਗਏ, ਰਾਤ ਨੂੰ ਅਸੀਂ ਉੱਥੇ ਮੌਜੂਦ ਤੇ ਭਰਾਵੋ, ਜਦੋਂ ਪਤਾ ਲੱਗਿਆ ਅਸੀਂ ਬੀਕੇਯੂ ਉਗਰਾਹਾਂ ਵੱਲੋਂ ਆਏ, ਉੱਥੇ ਗੱਲਬਾਤ ਕੀਤੀ ਡਾਕਟਰਾਂ ਨਾਲ ਵੀ, ਡਾਕਟਰਾਂ ਨੇ ਵੀ ਆਪਣਾ ਪੱਲਾ ਝਾੜਨ ਵਾਲੀ ਗੱਲ ਕੀਤੀ, ਪੈਂਡਾ ਛਡਾਉਣ ਵਾਲੀ, ਜਿਹਦੇ ਵਿੱਚੋਂ ਹਰ ਭਗਵਾਨ ਮਜ਼ਦੂਰਾਂ ਦਾ ਆਗੂ ਆ। ਸਰਕਾਰ ਇਹਨੂੰ ਐ ਨਾ ਜਾਣੇ, ਭਲੀ ਭਾਂਤੀ ਜਾਣਦੀ ਆ ਵੀ ਮਜ਼ਦੂਰ ਜਥੇਬੰਦੀਆਂ ਨੇ ਜਿਹੜੀਆਂ, ਉਹ ਕਿਵੇਂ ਆਪਣਾ ਲੜ ਕੇ ਆਪਣਾ ਹੱਕ ਲੈ ਰਹੀਆਂ ਨੇ।
ਇਹਨਾਂ ਨੇ ਕੋਈ ਜ਼ਿਆਦਾ ਵੱਡਾ ਰਕਬਾ ਨਹੀਂ ਤੇ ਇਹਨਾਂ ਦਾ ਹਰਾ ਚਾਰਾ ਬੀਜਿਆ ਜਾਣਾ, ਕੋਈ ਉਹਦੇ ਨਾਲ ਆਹ ਨਹੀਂ ਵੀ ਕੋਈ ਆਹ ਕੋਠੀਆਂ ਕਾਰਾਂ ਪਾ ਲੈਣਗੇ ਉਹ ਵਾਹਣ ਦੇ ਨਾਲ। ਉਹਦੇ ਨਾਲ ਆਹ ਆ ਵੀ ਜਿਵੇਂ ਅੱਜ ਦਾ ਸਮਾਂ ਕਿਸੇ ਨੇ ਵੱਟ ਤੇ ਰਾਉਂਡ ਅਪ ਕਰ ਦੇਣੀ, ਆਪਣੇ ਆਪਣਾ ਲੋਕ ਕੱਖ ਕੰਡਾ ਬੀਜਦੇ ਨੇ ਜਾਂ ਚਾਰ ਦਾ ਪ੍ਰਬੰਧ ਕਰਦੇ ਨੇ ਕਿਸਾਨ, ਤੇ ਮਜ਼ਦੂਰ ਆਪਣਾ ਡੰਗਰ ਪਾਲਣ ਦੇ ਲਈ ਉੱਥੇ ਕੱਖ ਬੀਜ ਸਕਦਾ। ਬਹੁਤ ਸਾਰਾ ਜਿਹੜਾ ਚਾਰ ਆ ਪਿੰਡਾਂ ਦੇ ਵਿੱਚ ਪਾਉਂਦੇ ਨੇ, ਕੱਖ ਨਹੀਂ ਬੀਜਦੇ। ਉਹਦੇ ਕਾਰਨ ਮਜ਼ਦੂਰਾਂ ਦੇ ਕਿੱਲਿਆਂ ਦੇ ਉੱਪਰ ਡੰਗਰ ਟਾਵੇਂ ਟੱਲੇ ਦੀ ਰਹਿ ਗਏ ਭਰਾਵੋ, ਕਿਸਾਨਾਂ ਦੇ ਘਰ ਵੀ, ਮਜ਼ਦੂਰਾਂ ਦੇ ਘਰ ਵੀ, ਕਿਉਂ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਇਹੋ ਜਿਹੀਆਂ ਨੇ। ਇਹਦੇ ਲਈ ਅੱਜ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੀ ਸਪੋਰਟ ਦੇ ਉੱਪਰ ਇਨਸਾਫ ਦਿਵਾਉਣ ਦੇ ਲਈ, ਗੁੰਡਿਆਂ ਅਨਸਰਾਂ ਦੇ ਨੱਥ ਪਵਾਉਣ ਦੇ ਲਈ ਅੱਜ ਉਰੇ ਮੂਨਕ ਮੰਡੀ ਦੇ ਵਿੱਚ ਜਿਹੜਾ ਇਕੱਠ ਕੀਤਾ ਗਿਆ। ਕੱਲ ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਐਸਐਸਪੀ ਸਾਹਿਬ ਨਾਲ ਵੀ, ਤੇ ਵਿਸ਼ਵਾਸ ਦਿਵਾਇਆ ਗਿਆ, ਪਰ ਉਹਦੇ ਲਈ ਜਿਹੜਾ ਤੁਰੰਤ ਕਾਰਵਾਈ ਹੋਣੀ ਸੀ ਉਹ ਭਰਾਵੋ ਨਹੀਂ ਕੀਤੀ ਗਈ। ਇੱਕ ਪੋਲਾ ਪਤਲਾ ਜਿਹਾ ਪਰਚਾ ਕੀਤਾ ਗਿਆ। ਉਹ ਵੀ ਗੱਲ ਉਹ ਆ ਵੀ ਪ੍ਰਸ਼ਾਸਨ ਨੇ ਕਿਹਾ ਵੀ ਜਿਹੜਾ ਉਰੇ ਦਾ ਬਰਿੰਦਰ ਗੋਇਲ ਆ, ਆਮ ਆਦਮੀ ਪਾਰਟੀ ਦਾ ਮੰਤਰੀ ਆ, ਉਹਦੀ ਭਰਾਵੋ ਸਹਿ ਦੇ ਉੱਪਰ ਆਹ ਹਮਲਾ ਹੋਇਆ। ਇਹਦੇ ਲਈ ਅਸੀਂ ਕਹਿਣਾ ਚਾਹੁੰਦੇ ਹਾਂ, ਆਮ ਘਰ ਦਾ ਧੀ ਪੁੱਤ ਕਹਾਉਣ ਵਾਲਾ ਮੁੱਖ ਮੰਤਰੀ ਲੋਕਾਂ ਦੇ ਉੱਪਰ ਕਿਵੇਂ ਤਸ਼ੱਦਦ ਕਰਾ ਰਿਹਾ, ਕਿਸਾਨ ਜਥੇਬੰਦੀਆਂ ਨੂੰ ਕਿਵੇਂ ਦੇਖਿਆ ਤੁਹਾਨੇ ਟਾਰਗੇਟ ਕਰਦਾ ਹਰ ਇੱਕ ਰੈਲੀ 'ਚ। ਹੁਣ ਭਰਾਵੋ ਆਹ ਪਿੰਡਾਂ ਦੇ ਵਿੱਚ ਗੁੰਡੇ ਅਨਸਰ ਨੂੰ ਇਕੱਠੇ ਕਰਕੇ ਤੇ ਉਹਨਾਂ ਨੂੰ ਹੱਲਾਸ਼ੇਰੀ ਦੇ ਰਿਹਾ, ਪਰ ਇਹਦਾ ਮੂੰਹ ਤੋੜਵਾਂ ਜਵਾਬ ਦੇਣ ਲਈ ਅੱਜ ਲੋਕ ਇਕੱਠੇ ਹੋਏ ਨੇ, ਤੁਸੀਂ ਜੇ ਦੇਖ ਸਕਦੇ ਹੋ।
ਅੱਜ ਜਿੱਥੋਂ ਤੱਕ ਹਮਲੇ ਦਾ ਸਵਾਲ ਹੈ, ਉਹ ਇਸ ਗੱਲ ਨਾਲ ਹੈ ਕਿ ਜਿਹੜਾ ਹਮਲਾ ਕਰਕੇ ਇਹਨਾਂ ਨੂੰ ਜਿਹੜਾ ਇੱਕ ਭਰਮ ਹੈ, ਇਹ ਭਰਮ ਇਹ ਹੈ ਕਿ ਇਹ ਐ ਨਹੀਂ ਹੈ ਪਹਿਲੀ ਗੱਲ ਤਾਂ ਕਿ ਹਮਲਾ ਅਚਨਚੇਤ ਹੈ ਵੀ ਕੋਈ ਬੰਦੇ ਇਕੱਠੇ ਹੋਏ, ਉਹਨਾਂ ਦੀ ਆਪਸ 'ਚ ਗੱਲ ਹੋਈ, ਤੂੰ ਤੂੰ ਮੈਂ ਮੈਂ ਹੋਈ ਤੇ ਕੁਝ ਬੰਦੇ ਭੜਕ ਗਏ ਉਸ ਗੱਲ ਤੋਂ ਤੇ ਉਹਨਾਂ ਨੇ ਹਮਲਾ ਕਰਤਾ। ਐ ਨਹੀਂ ਹੈ। ਜਿਹੜੇ ਮੁੰਡਿਆਂ ਤੋਂ ਹਮਲਾ ਕਰਾਇਆ ਉਹ ਸਾਡੇ ਗਰੀਬ ਕਿਸਾਨੀ ਦੇ ਜਵਾਕ ਹੈ, ਜਮਾਂ ਹੀ ਗਰੀਬ ਕਿਸਾਨੀ ਦੇ। ਉਹਨਾਂ ਦੇ ਮਾਂ ਪਿਓ ਭੱਠਿਆਂ ਤੇ ਕੋਈ ਟਰੈਕਟਰ ਚਲਾਉਂਦਾ, ਕੋਈ ਸੈਲਰ ਦੇ ਵਿੱਚ ਜਾ ਕੇ ਰਾਤ ਦੀ ਜਾਣੀ ਉੱਥੇ ਨੌਕਰੀ ਕਰਕੇ ਆਉਂਦਾ, ਕੋਈ ਪੰਪ ਤੇ ਜਾ ਕੇ ਡਿਊਟੀ ਦੇ ਕੇ ਆਉਂਦਾ।
ਉਹ ਜਵਾਕ ਉਹਨਾਂ ਦੇ ਧੀ ਪੁੱਤ ਹੈ ਉਹ, ਉਹਨਾਂ ਨੂੰ ਮੂਹਰੇ ਲਾ ਕੇ ਸ਼ਿੰਗਾਰ ਕੇ, ਕਿਉਂਕਿ ਹਰੇਕ ਚੌਧਰੀ, ਚਾਚਾ ਚੌਧਰੀ ਪਿੰਡ ਦਾ ਹਰੇਕ ਪਿੰਡ 'ਚ ਇੱਕ ਗੁੱਟ ਖੜਾ ਕਰਕੇ ਰੱਖਦਾ ਆਪਦਾ, ਇਹੋ ਜਿਹੇ ਮਲੰਗਾਂ ਦਾ, ਇਹੋ ਜਿਹੇ ਅਨਸਰਾਂ ਦਾ, ਕਿ ਜਦੋਂ ਲੋੜ ਪਵੇ ਜਿਹਨੂੰ ਮਰਜ਼ੀ ਕਟਾਪਾ ਚੜਾ ਦਿਓ। ਇੰਨੇ ਹੀ ਮੁੰਡਿਆਂ ਤੋਂ ਐਸੇ ਹੁਕਮੀ ਨੇ ਐਸੇ ਮੰਡੀ 'ਚ ਆ ਮਹੀਨਾ ਪਹਿਲਾਂ ਇੱਕ ਮੁੰਡੇ ਨੇ ਮੂਣਕ ਦਾ ਕਟਾਪਾ ਚੜਾਇਆ, ਉਹਦਾ ਕੇਸ ਵੀ ਆਇਆ ਪਿਆ, ਵੀਡੀਓ ਵੀ ਆਈ ਪਈ ਹੈ। ਐਦੂੰ ਪਹਿਲਾਂ ਪਿੰਡ 'ਚ ਕਈਆਂ ਦਾ ਕਟਾਪਾ ਕਰਾਇਆ। ਇਹ ਵਰਤਦੇ ਇਹਨਾਂ ਸਾਡੇ ਨੌਜਵਾਨਾਂ ਨੂੰ, ਮਜ਼ਦੂਰਾਂ ਕਿਸਾਨਾਂ ਦੇ, ਗਰੀਬਾਂ ਦੇ ਨੌਜਵਾਨਾਂ ਨੂੰ ਵਰਤਦੇ ਹੁਕਮੀ ਵਰਗੇ। ਸੋ ਸਾਥੀਓ, ਇਹਦਾ ਮਕਸਦ ਤਾਂ ਇਹ ਹੈ ਕਿ ਆਗੂ ਤੇ ਹਮਲਾ ਕਰਕੇ ਬਦਨਾਮ ਕਰੋ, ਇਲਾਕੇ ਦੇ ਵਿੱਚ ਇਹ ਗੱਲ ਛੱਡੋ ਲੋਕਾਂ 'ਚ, ਮਜ਼ਦੂਰਾਂ 'ਚ ਜਿਹੜੀ ਲਹਿਰ ਬਣ ਰਹੀ ਹੈ ਕਿ ਪੰਚਾਇਤੀ ਜ਼ਮੀਨ 'ਚੋਂ ਤੀਜਾ ਹਿੱਸਾ ਲੈਣਾ, ਕਿ ਸਾਢੇ ਸਤਾਰਾਂ ਏਕੜ ਦਾ ਕਾਨੂੰਨ ਲਾਗੂ ਕਰਾਉਣਾ, ਕਿ ਰਜਵਾੜਾਂ ਦੀ ਪਈ ਜੀਂਦ ਦੇ ਰਜਵਾੜੇ ਦੇ ਪਈ ਜ਼ਮੀਨ ਉਹ ਤਾਂ ਉਹ ਦਲਿਤਾਂ 'ਚ ਬਣਾਉਣੀ ਹੈ, ਜਿਹੜੀ ਇਹਨਾਂ ਮਸਲਿਆਂ ਨੂੰ ਲੈ ਕੇ ਲਹਿਰ ਬਣ ਰਹੀ ਹੈ ਸੰਗਰੂਰ 'ਚ, ਕਿ ਉਹਦੇ ਤੇ ਹਮਲਾ ਬੋਲਣਾ, ਉਹਦੇ ਹਮਲੇ ਦੇ ਅੰਗ ਵਜੋਂ ਜਿਵੇਂ ਹੋਰਾਂ ਨੂੰ ਗ੍ਰਿਫਤਾਰ ਕੀਤਾ ਆਗੂਆਂ ਨੂੰ, ਜਥੇਬੰਦੀਆਂ ਦਿਆਂ ਨੂੰ, ਮਜ਼ਦੂਰ ਆਗੂਆਂ ਨੂੰ, ਉਵੇਂ ਇਸ ਆਗੂ ਦੀ ਪੱਤ ਰੋਲ ਦੋ ਤੇ ਮਜ਼ਦੂਰਾਂ 'ਚ ਇਹ ਗੱਲ ਜਾਵੇ, ਸੰਕੇਤ ਜਾਵੇ ਕਿ ਜਿਹੜਾ ਵੀ ਸਾਡੀ ਚੌਧਰ ਕਨੀ ਝਾਕੂਗਾ ਉਹਨੂੰ ਐ ਪਲੋਸਾਂਗੇ, ਐ ਆਹ ਸਬਕ ਸਿਖਾਵਾਂਗੇ ਉਹਨੂੰ, ਐ ਜਿਹੜੀ ਆ ਸਬਕ ਸਿਖਾਉਣ ਦੇ ਮਕਸਦ ਦੇ ਨਾਲ ਕੀਤਾ। ਪਰ ਸਾਥੀਓ, ਆਪਣੀ ਲਹਿਰ ਜਿਹੜੀ ਆ ਕਿਸਾਨ ਆ ਮਜ਼ਦੂਰਾਂ ਦੀ ਪੰਜਾਬ ਦੀ ਲਹਿਰ ਹੈ, ਇਹਦਾ ਇਤਿਹਾਸ ਹੈ। ਇਹਨਾਂ ਹਮਲਿਆਂ ਤੋਂ, ਇਹਨਾਂ ਫੱਟਾਂ ਤੋਂ ਇਹਦਾ ਪੂਰਾ ਲਹੂ ਦੇ ਜਾਣੀ ਐ ਲਹੂ ਬਹਾ ਕੇ ਆਪਦਾ ਆ ਇੱਥੋਂ ਤੱਕ ਪਹੁੰਚੀ ਹੈ, ਜਵਾਨ ਹੋਈ ਹੈ। ਇਸ ਲਹਿਰ ਦੇ ਉੱਤੇ ਇਹਨੂੰ ਖਤਮ ਕਰਨ ਦੇ ਇਰਾਦੇ ਨਾਲ ਇੱਥੇ ਪ੍ਰਿਥੀਪਾਲ ਸਿੰਘ ਰੰਧਾਵੇ ਦਾ ਕਤਲ ਕੀਤਾ ਸੀ ਹਾਕਮਾਂ ਨੇ ਉੱਨੀ ਸੌ ਉਨਾਸੀ ਚ। ਉਹਨਾਂ ਨੂੰ ਲੱਗਦਾ ਸੀ ਕਿ ਇਸ ਲਹਿਰ ਨੂੰ ਦਬਾ ਦਾਂਗੇ ਜਿਹੜੀ ਹੱਕਾਂ ਦੀ ਗੱਲ ਕਰਦੀ ਹੈ, ਖਾਤਮਾ ਕਰ ਦਾਂਗੇ, ਨਾਮੋ ਨਿਸ਼ਾਨ ਮਿਟਾ ਦਾਂਗੇ, ਨਹੀਂ ਮਿਟੀ। ਉਸ ਤੋਂ ਬਾਅਦ ਉਹਨਾਂ ਨੇ ਕਿਸਾਨ ਆਗੂ ਸਾਧੂ ਸਿੰਘ ਤਖਤੂਪੁਰਾ ਨੂੰ ਹੱਥ ਪਾਇਆ ਅੰਮ੍ਰਿਤਸਰ ਦੇ ਵਿੱਚ, ਉਹਦਾ ਕਤਲ ਕੀਤਾ ਉਹਨਾਂ ਨੇ ਗੁੰਡਿਆਂ ਨੂੰ ਬੁਲਾ ਕੇ, ਪਰ ਲਹਿਰ ਨਹੀਂ ਦਬੀ। ਦਿਨ ਦਿਨ ਰਾਤ ਚੌਗਣੀ ਤੇ ਉਹ ਹੋਰ ਤਰੱਕੀ ਕੀਤੀ ਆ ਉਹਨੇ। ਉਹਨਾਂ ਨੇ ਕਿ ਜ਼ਮੀਨਾਂ ਦੀ ਗੱਲ ਕਰਦੇ ਆ, ਜ਼ਮੀਨਾਂ ਦੀ ਪ੍ਰਾਪਤੀ ਦੀ ਤੇ ਜ਼ਮੀਨਾਂ ਦੀ ਰਾਖੀ ਦੀ ਗੱਲ ਕਰਦੇ ਆ। ਜ਼ਮੀਨਾਂ ਦੀ ਰਾਖੀ ਕਰਦਾ ਮਾਨਸਾ ਦੀ ਧਰਤੀ ਦਾ ਪੁੱਤ, ਉਹਨਾਂ ਨੇ ਪਰਥੀ ਚੱਕ ਅਲੀ ਸ਼ੇਰ ਦਾ ਕਤਲ ਕਰਤਾ ਗੋਲੀ ਮਾਰ ਕੇ, ਪਰ ਲਹਿਰ ਨਹੀਂ ਦਬੀ। ਉਹਨਾਂ ਨੇ ਜਦੋਂ ਆੜ੍ਹਤੀਆਂ ਦੀਆਂ ਕੁਰਕੀਆਂ ਦਾ ਮਸਲਾ ਆਇਆ ਲਹਿਰ ਦੇ ਅੱਗੇ, ਉਹਦੇ ਮੂਹਰੇ ਜਿਹੜੀ ਸੰਨ ਮਾਰਿਆ, ਬੰਨ ਮਾਰਿਆ ਉਹਨੂੰ ਲਹਿਰ ਨੇ ਕਿ ਕੁਰਕੀ ਨਹੀਂ ਹੋਣ ਦਿੰਦੀ ਕਿਸੇ ਦੀ ਕਰਜ਼ੇ ਦੇ ਬਦਲੇ, ਤਾਂ ਉਹਨਾਂ ਨੇ ਆਪਣੇ ਬੀਕੇਯੂ ਉਗਰਾਹਾਂ ਦੇ ਸੂਬੇ ਦੇ ਆਗੂ ਕੋਕਰੀ ਦੀ ਲੱਤ ਤੋੜਤੀ ਉਹਨਾਂ ਨੇ ਆੜ੍ਹਤੀਆਂ ਨੇ ਇਕੱਠੇ ਹੋ ਕੇ ਗੁੰਡਾ ਢਾਣੀ ਨਾਲ ਰਲ ਕੇ, ਪਰ ਲਹਿਰ ਨਹੀਂ ਦਬੀ।
ਜਿਹੜੇ ਆ ਹਮਲੇ ਕੋਈ ਪਹਿਲਾ ਨਹੀਂ ਹਮਲਾ ਹੈਗਾ ਇਹ, ਤੇ ਨਾ ਹੀ ਆ ਹਮਲਾ ਕੋਈ ਲਾਸਟ ਹੈ, ਆਖਰੀ ਹੈ। ਇਹ ਹਮਲੇ ਹੋਰ ਵਧਣੇ ਹੈ, ਪਰ ਇਹਨਾਂ ਹਮਲਿਆਂ ਦੇ ਵਿੱਚੋਂ ਜਦੋਂ ਸਾਡੀ ਲਹਿਰ ਇਹਨਾਂ ਚੋਂ ਗੁਜ਼ਰਦੀ ਹੈ ਤਾਂ ਸਾਡੀ ਲਹਿਰ ਵੀ ਸਬਕ ਸਿੱਖਦੀ ਹੈ। ਅਸੀਂ ਸਬਕ ਸਿੱਖਦੇ ਹਾਂ। ਇਹ ਹਮਲੇ ਸਾਡੀ ਲਹਿਰ ਨੂੰ ਦਬਾ ਨਹੀਂ ਸਕਦੇ ਕਦੇ ਵੀ। ਇਹਨਾਂ ਹਮਲਿਆਂ ਤੋਂ ਸਬਕ ਸਿੱਖ ਕੇ ਸਾਡੀ ਲਹਿਰ ਨੇ ਹੋਰ ਮਜ਼ਬੂਤ ਹੋਣਾ, ਕਿਸਾਨ ਮਜ਼ਦੂਰ ਜੋਟੀ ਨੇ ਹੋਰ ਮਜ਼ਬੂਤ ਹੋਣਾ, ਇਹਨੇ ਹੋਰ ਤਰੱਕੀ ਕਰਨੀ ਹੈ, ਸਿਖਰਾਂ ਛੋਹਣੀਆਂ। ਇਹ ਹਾਕਮਾਂ ਦਾ ਭਰਮ ਇਹ ਤੋੜ ਰਿਹਾ ਤੁਹਾਡਾ ਅੱਜ ਦਾ ਇਕੱਠ ਕਿ ਜਿਹੜਾ ਚਕਨਾ ਚੂਰ ਕਰਨ ਨੂੰ ਫਿਰਦੇ ਹੋ, ਨਹੀਂ ਹੋਣੀ ਇਹ ਚਕਨਾ ਚੂਰ। ਇਹ ਭਰਮ ਹੈ ਤੁਹਾਨੂੰ। ਇੱਕ ਭਰਮ ਤਾਂ ਇਹ ਇਹਨਾਂ ਨੂੰ ਜਿਹੜਾ ਨਹੀਂ ਇਹਨਾਂ ਦਾ ਪੂਰਾ ਹੁੰਦਾ। ਦੂਜਾ ਭਰਮ ਕੀ ਹੈ? ਦੂਜਾ ਭੁਲੇਖਾ ਇਹ ਹੈ, ਇਹ ਸਦਾ ਤੋਂ ਰਿਹਾ ਹਾਕਮਾਂ ਨੂੰ ਭੁਲੇਖਾ ਆ। ਪਹਿਲਾਂ ਇੱਥੇ ਆ ਸਿਮਰਨਜੀਤ ਮਾਨ ਦਾ ਨਾਨਾ ਰੂੜ ਸਿਓ ਇੱਥੇ ਸਰੋਪੇ ਪਾਉਂਦਾ ਫਿਰਦਾ ਸੀ ਅਡਵਾਇਰ ਵਰਗਿਆਂ ਨੂੰ, ਇਤਿਹਾਸ ਗਵਾਹ। ਆਰ ਐਸ ਐਸ ਦੇ ਜਿਹੜਾ ਮੁਖੀ ਹੈ, ਉਹਨੇ ਮਾਫੀਆਂ ਮੰਗ ਕੇ ਜੇਲ੍ਹ ਚੋਂ ਉਹਨੇ ਆਪਦੀ ਜਾਨ ਛਡਾਈ ਅੰਗਰੇਜ਼ਾਂ ਤੋਂ, ਇਤਿਹਾਸ ਬੋਲਦਾ। ਇੱਥੇ ਪੰਜਾਬ 'ਚ ਆ ਕੈਪਟਨ ਕੇ ਇਹਨਾਂ ਦਾ ਲਾਣਾ ਇਹ ਭੇਜਦਾ ਰਿਹਾ ਇੱਥੇ ਕਿ ਜਾਓ ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਦਵਾ ਦਿਓ, ਆਪਦੀਆਂ ਫੌਜਾਂ ਭੇਜਦਾ ਰਿਹਾ ਅੰਗਰੇਜ਼ਾਂ ਦੇ ਪੱਖ 'ਚ, ਇਤਿਹਾਸ ਬੋਲਦਾ। ਇਹਨਾਂ ਨੂੰ ਭਰਮ ਕੀ ਸੀਗਾ? ਉਹਨਾਂ ਨੂੰ ਭਰਮ ਸੀ ਕਿ ਅੰਗਰੇਜ਼ ਸਾਡੇ ਰਖਵਾਲੇ, ਸਾਡੇ ਮਾਈ ਬਾਪ ਹੈ, ਖਣੀ ਅੰਗਰੇਜ਼ ਸਾਨੂੰ ਬਚਾ ਲੈਣਗੇ। ਅੰਗਰੇਜ਼ੀ ਰਾਜ ਦੀ ਰੱਖਿਆ 'ਚ ਉਹਨਾਂ ਨੂੰ ਲੱਗਦਾ ਸੀ ਅਸੀਂ ਮਹਿਫੂਜ਼ ਆ, ਮਹਿਫੂਜ਼ ਆ, ਸੁਰੱਖਿਅਤ ਆ। ਅੱਜ ਅੰਗਰੇਜ਼ ਇੱਥੇ ਨਹੀਂ ਰਹੇ ਹੈਗੇ ਇਸ ਧਰਤੀ ਦੇ ਉੱਤੇ, ਉਹਨਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਰਿਹਾ। ਆਈ ਇੱਥੇ ਭਰਮ ਹੈ ਇਸ ਹੁਕਮੀ ਨੂੰ, ਇਹਨੂੰ ਭਰਮ ਹੈ ਕਿ ਬਰਿੰਦਰ ਗੋਇਲ ਦੀ ਬੁੱਕਲ ਮੈਨੂੰ ਬਚਾ ਲੂਗੀ। ਇਹਨੂੰ ਲੱਗਦਾ ਕਿ ਬਰਿੰਦਰ ਗੋਇਲ ਮੇਰੇ ਅੰਗ ਸੰਗ ਹੈ। ਇਹਨੂੰ ਲੱਗਦਾ ਪਿੰਡ ਦੀ ਚੌਧਰੀ ਲਾਣਾ ਮੇਰੇ ਨਾਲ ਖੜਾ, ਮੇਰਾ ਕੋਈ ਵਿਗਾੜ ਕੀ ਲਊ। ਇਹਨੂੰ ਦੇਖ ਲੈਣਾ ਚਾਹੀਦਾ ਇਤਿਹਾਸ ਕਿ ਇੱਥੇ ਝਲੂਰ ਵਾਲੇ ਮੰਗੂ ਨੂੰ ਵੀ ਆਹੀ ਭਰਮ ਸੀ ਕਿ ਢੀਂਡਸੇ ਦੀ ਬੁੱਕਲ ਮੈਨੂੰ ਬਚਾ ਕੇ ਰੱਖੂਗੀ। ਇੱਥੇ ਗੁਰਲਾਲ ਫਰੀਦਕੋਟ ਦਾ ਜੇਲ੍ਹ 'ਚ ਹੁਣ ਉਹ ਤੰਨੂ ਉਮਰ ਕੈਦਾਂ ਕੱਟ ਰਿਹਾ, ਉਹਨੂੰ ਭਰਮ ਸੀ ਕਿ ਬਾਦਲ ਕਹਿੰਦੀ ਕੁਰਸੀ ਦਾ ਪਾਵਾ ਮੈਨੂੰ ਬਚਾ ਲੂਆ, ਮੇਰੀ ਰੱਖਿਆ ਕਰ ਲੂਆ। ਇੱਥੇ ਸ਼ਰੂਤੀ ਦੇ ਕਾਤਲਾਂ ਨੂੰ ਭਰਮ ਸੀ, ਗਦਰ ਕਾਂਡ ਦੇ ਦੋਸ਼ੀਆਂ ਨੂੰ ਭਰਮ ਸੀ ਕਿ ਸਾਨੂੰ ਹਕੂਮਤੀ ਕੁਰਸੀਆਂ ਇਹਨਾਂ ਦੀਆਂ ਬਚਾ ਲੈਣਗੀਆਂ। ਇਹ ਭਰਮ ਹੁੰਦਾ ਵੱਡੇ ਵੱਡਿਆਂ ਨੂੰ, ਪਰ ਇਹ ਭਰਮ ਕੱਢਣਾ ਆਉਂਦਾ ਸਾਡੇ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੂੰ। ਕੱਢਿਆ ਪਹਿਲਾਂ ਵੀ ਬਹੁਤਾਂ ਦਾ ਤੇ ਅੱਗੇ ਵੀ ਕੱਢੂਗੀ। ਕੋਈ ਗੱਲ ਨਹੀਂ ਹੁਕਮੀ, ਤੇਰੇ ਮੈਚ ਦਾ ਕੁੜਤਾ ਵੀ ਮਣਾਂਗੇ, ਕਰਾਂਗੇ ਹਿਸਾਬ ਤੇਰੇ ਨਾਲ ਵੀ ਟਾਈਮ ਆਉਣ ਤੇ।
ਨਹੀਂ ਬਖਸ਼ਾਂਗੇ। ਆਹ ਜਵਾਲਾ ਜਿਹੜੀ ਸਾਡੇ ਸਿੰਨਿਆਂ 'ਚ ਦਹਿਕਦੀ ਹੈ, ਜਿਹੜਾ ਲਾਵਾ ਸਾਡੇ ਸਿੰਨਿਆਂ 'ਚ ਪਲ ਰਿਹਾ, ਲਾਲ ਸਿੰਘ ਦਲ ਕਹਿੰਦਾ ਕਹਿੰਦਾ ਜਦੋਂ ਮਜ਼ਦੂਰ ਦੇ ਸਿੰਨੇ ਦੇ ਵਿੱਚ, ਕਹਿੰਦਾ ਉਹਦੇ ਸਿੰਨੇ 'ਚ ਜਦੋਂ ਲਾਵਾ ਦਹਿਕਦਾ ਤਾਂ ਕਹਿੰਦਾ ਲੋਹਾ ਪਿਘਲ ਜਾਂਦਾ, ਤੇ ਜਦੋਂ ਉਸ ਲਾਵੇ ਨੂੰ ਮਜ਼ਦੂਰ ਆਪਦੇ ਏਕੇ 'ਚ ਬਦਲ ਲੈਂਦਾ ਤਾਂ ਉਹ ਹਥਿਆਰ ਬਣ ਜਾਂਦਾ। ਉਹ ਵੱਡੇ ਵੱਡੇ ਨਾਟੂ ਖਾਹਾਂ ਦਾ ਉਹਨਾਂ ਦਾ ਜਾਣੀ ਧੌਣ ਲਾਹ ਦਿੰਦਾ। ਇਤਿਹਾਸ ਨੇ ਲਾਹੀਆਂ ਵੱਡਿਆਂ ਦੀਆਂ। ਇਸ ਕਰਕੇ ਭਰਾਵੋ, ਪਰਵਾਹ ਨਾ ਕਰੋ, ਏਕਾ ਕਰੋ ਮਜ਼ਦੂਰੋ, ਇਕੱਠੇ ਹੋ, ਹੋਰ ਜ਼ਮੀਨਾਂ ਦੇ ਵਾਸਤੇ ਲੜਾਈ ਨੂੰ ਤੇਜ਼ ਕਰੋ ਤੇ ਇਸ ਤੀਜੇ ਹਿੱਸੇ ਦੀ ਮੰਗ ਨੂੰ, ਰਜਵਾੜਿਆਂ ਦੀ ਜ਼ਮੀਨ ਨੂੰ ਜਾਣੀ ਆਪਦੇ ਆਪਦੇ ਏਕੇ ਨਾਲ ਲੈਣ ਦੀ ਮੰਗ ਨੂੰ, ਇਸੇ ਤਰ੍ਹਾਂ ਪਲਾਟਾਂ ਦੀ ਲੜਾਈ ਨੂੰ ਹੋਰ ਵਿਸ਼ਾਲ ਪੱਧਰ ਤੇ ਫੈਲਾਓ। ਕੋਈ ਜੇਲ੍ਹ ਨਹੀਂ ਦੁਨੀਆ ਦੀ ਜਿਹੜੀ ਸੋਨੂੰ ਡੱਕ ਲੇ, ਕੋਈ ਦੁਨੀਆ ਦਾ ਹਥਿਆਰ ਨਹੀਂ ਜਿਹੜਾ ਤੁਹਾਡੀ ਲਾਈਨ ਨੂੰ ਰੋਕ ਲੇ। ਇੱਥੇ ਦੁਨੀਆ ਦੇ ਵਿੱਚ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਮਰਾਜਿਆਂ ਨੇ, ਜਗੀਰਦਾਰਾਂ ਨੇ ਇਹਨਾਂ ਲਹਿਰਾਂ ਨੂੰ ਦਬਾਉਣ ਦੀਆਂ, ਪਰ ਨਹੀਂ ਕਾਮਯਾਬ ਹੋਏ। ਅੰਤ ਜਿੱਤ ਸਾਡੀ ਹੋਣੀ ਹੈ। ਅਸੀਂ ਅਖੀਰ 'ਚ ਪੰਜਾਬ ਸਟੂਡੈਂਟ ਯੂਨੀਅਨ ਸ਼ਹੀਦ ਰੰਧਾਵਾ ਦੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ ਕਿ ਸਾਡੀ ਨੌਜਵਾਨਾਂ ਦੀ ਟੁਕੜੀ ਭਾਵੇਂ ਛੋਟੀ ਹੈ, ਪਰ ਜਦੋਂ ਵੀ ਤੁਸੀਂ ਦਿਨ ਰਾਤ ਆਵਾਜ਼ ਮਾਰੋਗੇ, ਤੁਹਾਡੇ ਅੰਗ ਸੰਗ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।